Welcome my new vlog. Hello friends, welcome back to my new vlog.
Hello friends, to my new vlog. Guys, ਅੱਜ ਤੁਹਾਡੇ ਨਾਲ ਅਸੀਂ ਨਾ ਕੁਝ ਗੱਲਾਂ ਕਰਨੀਆਂ ਨੇ ਆਪਣੀ YouTube family ਨਾਲ, ਜੋ ਕਿ ਇੱਕ ਵੀਡੀਓ ਵੀਡੀਓ ਦੇ ਉੱਤੇ ਹੀ ਹੈ ਸਾਰੀਆਂ ਗੱਲਾਂ। ਤੇ ਆਜੋ ਤੁਹਾਨੂੰ ਤੁਹਾਡੇ ਨਾਲ ਗੱਲਾਂ ਮਾਰੀਏ ਪੰਜ ਮਿੰਟ। ਸੁਨੈਣਾ ਵੀ ਗੱਲਾਂ ਮਾਰੇਗੀ ਤੇ ਮੈਂ ਵੀ ਗੱਲਾਂ ਮਾਰਾਂਗਾ ਤੁਹਾਡੇ ਸਾਰਿਆਂ ਨਾਲ। ਤੇ ਗਾਇਜ਼, ਅਸੀਂ ਨਾ ਸਾਰੀ YouTube family ਨੂੰ, ਜਿਹੜੇ ਸਾਡੇ ਸਬਸਕ੍ਰਾਈਬਰ ਨੇ, ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਸਾਡੀਆਂ ਕਿੱਦਾਂ ਦੀਆਂ ਵੀਡੀਓ ਪਸੰਦ ਆਉਂਦੀਆਂ ਨੇ, ਕਿ ਤੁਸੀਂ ਸਾਡੀਆਂ ਕਿੱਦਾਂ ਦੀਆਂ ਵੀਡੀਓ ਲਾਈਕ ਕਰਦੇ ਹੋ। ਇਹ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸੁਨੈਣਾ ਡੇਲੀ ਰੂਟੀਨ ਦੀ ਵੀਡੀਓ ਬਣਾਉਂਦੀ ਹੈ, ਉਹ ਪਸੰਦ ਕਰਦੇ ਹੋ, ਜਾਂ ਫਿਰ ਅਸੀਂ ਕਿਤੇ ਆਊਟਿੰਗ ਘੁੰਮਣ ਜਾਂਦੇ ਹਾਂ, ਵੀਡੀਓ ਬਣਾਉਂਦੇ ਹਾਂ, ਤੁਸੀਂ ਉਹ ਪਸੰਦ ਕਰਦੇ ਹੋ, ਜਾਂ ਫਿਰ ਅਸੀਂ ਕੋਈ ਚੈਲੰਜ ਕਰਦੇ ਹਾਂ, ਉਹ ਪਸੰਦ ਕਰਦੇ ਹੋ, ਤਾਂ ਜਾਂ ਫਿਰ ਕੋਈ ਕਿਸੇ ਵੀ ਤਰ੍ਹਾਂ ਦੀ ਵੀਡੀਓ ਜਿੱਦਾਂ ਦੀ ਤੁਸੀਂ ਲਾਈਕ ਕਰਦੇ ਹੋ। ਸਾਡਾ ਚੈਨਲ ਖੋਲੋ, ਚੈੱਕ ਕਰੋ ਵੀਡੀਓ ਸਾਰੀਆਂ ਤੇ ਤੁਸੀਂ ਸਾਨੂੰ ਦੱਸੋ ਵੀ ਤੁਹਾਡੀਆਂ ਆਹ ਵਾਲੀਆਂ ਵੀਡੀਓ ਬਹੁਤ ਸੋਹਣੀਆਂ ਲੱਗਦੀਆਂ ਸਾਨੂੰ, ਤੁਸੀਂ ਇਸੇ ਹੀ ਕੰਟੈਂਟ ਤੇ ਵੀਡੀਓ ਬਣਾਇਆ ਕਰੋ। ਤੇ
ਇਹ ਤੁਸੀਂ ਦੱਸਣਾ ਗਾਇਜ਼ ਵੀ ਅਸੀਂ ਕਿਸ ਕੰਟੈਂਟ ਨੂੰ ਲੈ ਕੇ ਆਈਏ।
ਤੁਸੀਂ ਅਸੀਂ ਫਿਰ ਤੁਹਾਡੇ ਵਾਸਤੇ ਉਸ ਤਰ੍ਹਾਂ ਦੀਆਂ ਵੀਡੀਓ ਹਮੇਸ਼ਾ ਅਪ ਅਪਗ੍ਰੇਡ ਕਰਾਂਗੇ। ਜਿਵੇਂ ਹਰ ਰੋਜ਼ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਉਸੇ ਕੰਟੈਂਟ ਤੇ ਮਿਲੇਗੀ, ਮਗਰ ਮਿਲੇਗੀ ਹਰ ਚੀਜ਼ ਇੱਕ ਤੋਂ ਇੱਕ ਨਵੀਂ।
ਹੂੰ
ਤੇ ਸਾਨੂੰ ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਸਾਡੀਆਂ ਪਸੰਦ ਆਉਂਦੀਆਂ ਨੇ,
ਕਿਉਂਕਿ ਤੁਸੀਂ ਦੱਸੋਗੇ ਫਿਰ ਅਸੀਂ ਉਦਾਂ ਦੀ ਵੀਡੀਓ ਲੈ ਕੇ ਆਵਾਂਗੇ ਜਿਵੇਂ ਦੀ ਤੁਸੀਂ ਦੱਸੋਗੇ ਰੋਜ਼ ਡੇਲੀ।
ਕਿਉਂਕਿ ਡੇਲੀ ਰੂਟੀਨ ਦੀ ਵੀਡੀਓ ਬਣਾਉਂਦੀ ਹੈ, ਕਿਉਂਕਿ ਗਾਇਸ ਸਾਨੂੰ
ਹੁਣ ਤੱਕ ਮੇਰੇ ਵਲੌਗ ਵੈਸੇ ਡੇਲੀ ਰੂਟੀਨ ਦੇ ਆ ਰਹੇ ਨੇ ਸਾਰੇ, ਕੋਈ ਚੈਲੰਜ ਨਹੀਂ, ਕੋਈ ਕੁਛ ਨਹੀਂ।
ਹੂੰ
ਜੋ ਤੁਸੀਂ ਕਹੋਗੇ ਅਸੀਂ ਉਹੀ ਲੈ ਕੇ ਆਵਾਂਗੇ ਵੀਡੀਓ।
ਜਿਹੜੀ ਜਿਹੜੀ ਵੀਡੀਓ ਤੁਹਾਨੂੰ ਪਸੰਦ ਬਹੁਤ ਜ਼ਿਆਦਾ ਆਉਂਦੀਆਂ ਸਾਡੀਆਂ ਵੀਡੀਓ ਪਸੰਦ, ਵੀ ਸਾਨੂੰ ਇਸ ਤਰ੍ਹਾਂ ਦੀ ਵੀਡੀਓ ਤੁਹਾਡੀ ਪਸੰਦ ਆਉਂਦੀ ਹੈ ਵੀ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਸਾਡੇ ਲਈ ਲੈ ਕੇ ਆਓ, ਤਾਂ ਇਹ ਉਸੇ ਤਰ੍ਹਾਂ ਦੀ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ ਡੇਲੀ। ਇਹ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ ਕਿ ਸੁਨੈਣਾ ਜੀ ਨੂੰ ਪਤਾ ਲੱਗ ਸਕੇ ਵੀ ਕਿਹੜੀ ਵੀਡੀਓ ਮੇਰੀ ਜ਼ਿਆਦਾ ਲਾਈਕ ਹੋ ਰਹੀ ਹੈ, ਕਿਹੜੀ ਵੀਡੀਓ ਤੇ ਮੈਨੂੰ ਜ਼ਿਆਦਾ ਵਿਊਜ਼ ਆ ਰਹੇ ਨੇ, ਜਿਹੜੀ ਕਿਹੜੀ ਵੀਡੀਓ ਤੇ ਮੈਨੂੰ ਜ਼ਿਆਦਾ ਕਮੈਂਟ ਆ ਰਹੇ ਨੇ, ਕਿਹੜੀ ਵੀਡੀਓ ਜ਼ਿਆਦਾ ਲਾਈਕ ਹੋ ਰਹੀ ਮੇਰੀ।
ਹੂੰ ਹੂੰ
ਸਾਰੀ ਤੁਸੀਂ ਇਨਫੋਰਮੇਸ਼ਨ ਕੱਲ ਸੁਨੈਣਾ ਨੂੰ ਦੇਣੀ ਹੈ।
ਹਾਂਜੀ ਹਾਂਜੀ ਤੇ ਕਮੈਂਟ ਜੇ ਕਰੋਗੇ ਤਾਂ ਹੀ ਸਾਨੂੰ ਪਤਾ ਲੱਗੇਗਾ ਵੀ ਤੁਸੀਂ ਆਹ ਵੀਡੀਓ ਮੰਗ ਰਹੇ ਹੋ ਸਾਡੇ ਕੋਲੋਂ, ਤੇ ਅਸੀਂ ਉਹੀ ਪੇਸ਼ ਕਰਾਂਗੇ, ਫੇਰ ਹੀ ਪਤਾ ਲੱਗੇਗਾ ਸਾਨੂੰ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਰੋਜ਼ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਕਦੀ ਘਰ ਦੀ ਬਣਾ ਲਈ ਜਾਂ ਫਿਰ ਅਸੀਂ ਕਿਤੇ ਬਾਹਰ ਘੁੰਮਣ ਚਲ ਗਏ ਜਾਂ ਕਿਤੇ ਕਿਤੇ ਵੀ ਖਾਣ ਪੀਣ ਦੀ ਬਣਾ ਲਈ।
ਹਮ
ਹਾਂ, ਅਗਰ ਤੁਹਾਨੂੰ ਕੋਈ ਖਾਣ ਪੀਣ ਦੀ ਵੀਡੀਓ ਸਾਡੀ ਪਸੰਦ ਆਉਂਦੀ ਹੈ ਤਾਂ ਅਸੀਂ ਖਾਣ ਪੀਣ ਦੀਆਂ ਹੀ ਇਕੱਲੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ।
ਹਮ ਹਾਂ, ਤੇ ਅਸੀਂ ਉਹ ਲੈ ਲੈ ਕੇ ਆਵਾਂਗੇ। ਹਾਂਜੀ,
ਇਹ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ।
ਤੇ
ਬਾਕੀ ਠੰਡ ਬਹੁਤ ਹੈ, ਆਪਣਾ ਧਿਆਨ ਰੱਖਿਓ ਸਾਰੇ। ਅਸੀਂ ਵੀ ਹੁਣ ਦੇਖ ਲਓ ਰਜਾਈ ਦੇ ਵਿੱਚ ਬੈਠੇ ਆ, ਕੈਪ ਵਗੈਰਾ ਮੈਂ ਲੈ ਕੇ ਬੈਠੀ ਆ, ਠੰਡ ਬਹੁਤ ਹੋਈ ਪਈ ਹੈ।
ਹੂੰ
ਸਾਰੇ ਆਪਣਾ ਧਿਆਨ ਰੱਖੋ ਤੇ ਮੇਰੇ ਵਲੋਗਾਂ ਨੂੰ ਪਿਆਰ ਜ਼ਰੂਰ ਦਿਆ ਕਰੋ, ਜਿੰਨੇ ਵੀ ਆਪਾਂ ਰੋਜ਼ ਪਾਉਂਦੇ ਆ।
ਇਹ ਗਾਇਜ਼ ਵਿਊ ਘੱਟ ਨੇ, ਇਸੇ ਲਈ ਅਸੀਂ ਤੁਹਾਡੇ ਨਾਲ ਗੱਲਾਂ ਚਾਰ ਗੱਲਾਂ ਮਾਰਦੇ ਹਾਂ, ਕਿਉਂਕਿ ਸਾਨੂੰ ਵਿਊਜ਼ ਦੀ ਬਹੁਤ ਜ਼ਿਆਦਾ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਠੀਕ ਹੈ।
ਹੂੰ
ਜਿੰਨਾ ਤੁਸੀਂ ਸਾਡਾ ਸਾਥ ਦਿਓਗੇ, ਉਨੇ ਅਸੀਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ।
ਹੂੰ
ਜਿੰਨਾ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋਗੇ ਸਾਨੂੰ ਇਸ ਤਰ੍ਹਾਂ ਦੀ ਵੀਡੀਓ ਚਾਹੀਦੀ ਹੈ, ਠੀਕ ਹੈ ਜੀ, ਕਮੈਂਟ ਜ਼ਰੂਰ ਕਰਨੇ ਹੈ। ਇਹ ਕਮੈਂਟ ਕਰਨੇ ਤੁਸੀਂ ਨਹੀਂ ਭੁੱਲਣੇ।
ਹਾਂਜੀ, ਇਹ ਜ਼ਰੂਰੀ ਇਨਫੋਰਮੇਸ਼ਨ ਹੈ ਤੁਹਾਡੇ ਲਈ, ਇਹ ਤੁਸੀਂ ਕਮੈਂਟ ਕਰਨੇ ਹੀ ਕਰਨੇ ਨੇ।
ਹੂੰ ਕਿਉਂਕਿ ਸੁਨੈਣਾ ਸੁਨੈਣਾ ਪਹਿਲੇ ਉਹ ਵੀਡੀਓ ਬਣਾਉਂਦੀ ਹੁੰਦੀ ਸੀ ਕਿਹੜੀਆਂ,
ਆ ਟ੍ਰਿਕਸ, ਟ੍ਰਿਕ
ਹਾਂ, ਅਗਰ ਉਹਨੂੰ ਟ੍ਰਿਕਸ।
ਟ੍ਰਿਕ ਪਸੰਦ ਨੇ ਤੇ ਅਸੀਂ ਟ੍ਰਿਕ ਵੀ ਲੈ ਕੇ ਆਵਾਂਗੇ, ਹਨਾ ਵੀ।
ਹੂੰ
ਜਿਹੜੇ ਤੁਹਾਨੂੰ ਜ਼ਿਆਦਾ ਵਧੀਆ ਲੱਗਦੇ ਨੇ ਅਸੀਂ ਉਹੀ ਪੇਸ਼ ਕਰਾਂਗੇ ਵੀਡੀਓ।
ਬਾਕੀ ਕੀ ਕਹਿੰਦੇ ਆ, ਆਉਣ ਵਾਲੀ ਵੀਡੀਓ ਵੀ ਤੁਹਾਨੂੰ ਤੁਹਾਡੇ ਲਈ ਕੁਝ ਇੰਟਰਸਟਿੰਗ ਵਲੋਗ, ਤੁਸੀਂ ਬਸ ਕਮੈਂਟ ਕਰਨੇ ਆ ਵੀ ਸਾਨੂੰ ਇਸ ਤਰ੍ਹਾਂ ਦੀ ਵੀਡੀਓ ਬਣਾਓ, ਬਸ ਉਹ ਸਾਡੀ ਟੈਨਸ਼ਨ ਆ ਅਸੀਂ ਵੀਡੀਓ ਕਿੱਦਾਂ ਬਣਾਉਣੀ।
ਹੂੰ ਜ਼ਰੂਰ ਜ਼ਰੂਰ।
ਹਾਂ
ਤੇ ਹੁਣ ਗਾਇਸ ਕਮੈਂਟ ਕਰਨਾ ਨਾ ਭੁੱਲਿਓ ਬਿਲਕੁਲ ਵੀ, ਕਮੈਂਟ ਜ਼ਰੂਰ ਕਰਿਓ।
ਹੂੰ
ਅਸੀਂ ਸਪੈਸ਼ਲ ਬੈਠ ਕੇ ਤੁਹਾਡੇ ਲਈ ਇਹ ਵੀਡੀਓ ਬਣਾਈ ਹੈ।
ਵੀਡੀਓ ਥੋੜੀ ਦੇ ਥੋੜੀ ਛੋਟੀ ਵੀਡੀਓ ਹੈ, ਜ਼ਿਆਦਾ ਲੰਬੀ ਲੌਂਗ ਵੀਡੀਓ ਅਸੀਂ ਨਹੀਂ ਬਣਾਈ, ਕਿਉਂਕਿ ਬੰਦੇ ਕਈ ਜਣੇ ਨਾ ਜ਼ਿਆਦਾ ਗੱਲਾਂ ਮਾਰ ਮਾਰ ਸੁਣ ਸੁਣ ਕੇ ਬੋਰ ਵੀ ਹੋ ਜਾਂਦੇ ਆ।
ਹਾਂ।
ਅਸੀਂ ਕਿਸੇ ਨੂੰ ਬੋਰ ਨਹੀਂ ਕਰਨਾ, ਇਸ ਲਈ ਤੁਸੀਂ ਜਲਦੀ ਕਮੈਂਟ ਕਰਨਾ, ਜਲਦੀ ਦੱਸਣਾ ਸਾਨੂੰ ਤੁਸੀਂ ਇਦਾਂ ਦੀਆਂ ਵੀਡੀਓ ਲੈ ਕੇ ਆਓ।
ਹੂੰ ਹੂੰ
ਸੋ ਗਾਇਜ਼ ਮਿਲਦੇ ਹਾਂ ਇੱਕ ਨਵੀਂ ਤੇ ਸੋਹਣੀ ਜਿਹੀ ਵੀਡੀਓ ਨਾਲ। ਕਮੈਂਟ ਤੁਸੀਂ ਜ਼ਰੂਰ ਕਰਨੇ ਨੇ, ਜਿਨ੍ਹਾਂ ਦੇ ਕਮੈਂਟ ਸਭ ਤੋਂ ਵੱਧ ਹੋਣਗੇ ਅਸੀਂ ਉੱਦਾਂ ਦੀ ਹੀ ਵੀਡੀਓ ਲੈ ਕੇ ਆਵਾਂਗੇ।
ਹੂੰ
ਅਸੀਂ ਕਮੈਂਟ ਦੇਖਣੇ ਆਪਣੀ ਵੀਡੀਓ ਤੇ ਕਿੰਨੇ ਜਾਣੇ ਕਮੈਂਟ ਕਰਦੇ ਨੇ, ਜਿਨ੍ਹਾਂ ਦੇ ਕਮੈਂਟ ਸਭ ਤੋਂ ਵੱਧ ਹੋਣਗੇ ਜਿਸ ਕੈਟਾਗਰੀ 'ਚ, ਅਸੀਂ ਉਹੀ ਵੀਡੀਓ ਲੈ ਕੇ ਆਉਣੀਆਂ ਨੇ, ਠੀਕ ਹੈ ਜੀ।
ਹੂੰ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇਸੇ ਨਾਲ ਹੀ ਤੁਸੀਂ ਇਸ ਵਲੋਗ ਦਾ ਅਸੀਂ ਇੱਥੇ ਐਂਡ ਕਰਨ ਲੱਗੇ ਹਾਂ। ਵੀਡੀਓ ਛੋਟੀ ਹੈ ਮਗਰ ਸਾਰਿਆਂ ਦੇ ਸਾਰਿਆਂ ਦੀ ਰਾਏ ਲੈਣ ਵਾਸਤੇ ਬਣਾਈ ਅਸੀਂ ਵੀਡੀਓ।
ਹਾਂਜੀ, ਬਿਲਕੁਲ ਜੀ, ਬਿਲਕੁਲ। ਚਲੋ ਜੀ।
ਚਲੋ ਕਰੀਏ ਐਂਡ ਜੀ, ਕਰ ਦੋ ਫਿਰ।
ਹਾਂਜੀ, ਬਿਲਕੁਲ। ਚਲੋ ਜੀ ਗਾਇਸ, ਇਸ ਵਲੌਗ ਦਾ ਆਪਾਂ ਛੋਟੇ ਜਿਹੇ ਵਲੌਗ the and ਕਰਦੇ ਹਾਂ। ਹੁਣ ਮਿਲਦੇ ਆ ਤੁਹਾਨੂੰ ਇੱਕ ਨਵਾਂ ਵਧੀਆ ਜਿਹਾ ਇੰਟਰਸਟਿੰਗ ਵਲੌਗ ਲੈ ਕੇ।
ਬਿਲਕੁਲ, ਔਰ ਉਹ ਵਲੋਗ ਆਏਗਾ ਜਿਨ੍ਹਾਂ ਦੇ ਸਭ ਤੋਂ ਵੱਧ ਕਮੈਂਟ ਹੋਣਗੇ।
ਬਾਏ ਗਾਇਸ। ਹਮ ਚਲੋ ਜੀ, ਬਾਏ ਜੀ, ਬਾਏ।
ਬਾਏ, thank you.
<laughs>